ਦਰਅਸਲ ਗੱਲ ਇਹ ਹੈ ਜੀ, ਕਈ ਗੱਲਾਂ ਨੇ, ਗੱਲ ਇੱਕ ਨਹੀਂ ਹੈ ਜੀ। ਇਹ ਜੋ ਕੁਝ ਹੋ ਰਿਹਾ ਜੀ, ਜੋ ਕਰ ਰਹੇ ਹੈ, ਉਹ ਸਿਰਫ ਇਹ ਹੈ ਵੀ ਮੋਦੀ ਸਰਕਾਰ ਸੁਣ ਨਹੀਂ ਰਹੀ। ਸੇਬੀ ਜਿਹਦੀ ਚੇਅਰਪਰਸਨ ਉਹਨਾਂ ਦੀ ਆਪਣੀ ਹੀ ਥਾਪੀ ਹੋਈ ਹੈ ਔਰ ਉਹਨੇ ਇੰਨਾ ਵੱਡਾ ਘਪਲਾ ਕੀਤਾ, ਜਿਹਨੇ ਪਹਿਲਾਂ ਇਨਕੁਆਇਰੀ ਕਰਕੇ ਕਹਿ ਦਿੱਤਾ ਵੀ ਨਹੀਂ, ਕੋਈ ਘਪਲਾ ਹੈ ਨਹੀਂ। ਉਹਨਾਂ ਨੇ ਸ਼ੈਲ ਕੰਪਨੀ ਦੇ ਰਾਹੀਂ 20,000 ਕਰੋੜ ਰੁਪਈਆ ਲੋਕਾਂ ਦਾ, ਹਾਂਜੀ, ਇੱਥੋਂ ਬਾਹਰ ਕੱਢ ਕੇ, ਦੇਖੋ ਮੇਰੀ ਸਮਝ ਤੋਂ ਬਾਹਰ ਹੈ, ਮੇਰੀ ਸਮਝ ਤੋਂ ਬਾਹਰ ਹੈ ਬਈ ਇਹ ਹਿੰਦੁਸਤਾਨ ਦਾ ਪੈਸਾ ਬਾਹਰ ਲੈ ਕੇ ਜਾਂਦੇ ਨੇ, ਹਿੰਦੁਸਤਾਨ ਵਾਲੇ ਕੀ ਕਰਨਗੇ? ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਕਹਿੰਦਾ ਸੀ ਮੈਂ ਕਾਂਗਰਸ ਮੁਕਤ ਭਾਰਤ ਬਣਾਉਂਗਾ, ਅੱਜ ਉਹ ਗੋਡੇ ਟੇਕੀ ਬੈਠਾ, ਅੱਖਾਂ ਚੱਕ ਕੇ ਗੱਲ ਨਹੀਂ ਕਰਦਾ। ਜਦੋਂ ਕਾਂਗਰਸ ਦੇ ਲੀਡਰ ਸਾਡੇ ਰਾਹੁਲ ਜੀ ਪਾਰਲੀਮੈਂਟ ਜਾਂਦੇ ਨੇ, ਉਹਨੂੰ ਪਤਾ ਲੱਗ ਜਾਂਦਾ, ਉਹ ਦੱਸਿਆ ਜਾਂਦਾ ਵੀ ਅੱਜ ਉਹ ਆਏ ਹੋਏ ਨੇ, ਉਸ ਦਿਨ ਉਹ ਜਾਂ ਤਾਂ ਵਿਦੇਸ਼ ਚਲਾ ਜਾਂਦਾ ਜਾਂ ਬਾਹਰ ਚਲਾ ਜਾਂਦਾ। ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਹਾਂਜੀ, ਉਹ ਜੋਕਾਂ ਜਿਹੜੀਆਂ ਨੇ ਨਾ, ਉਹ ਲੋਕਾਂ ਦਾ ਖੂਨ ਚੂਸ ਰਹੀਆਂ ਨੇ। ਇਸ ਗੱਲ ਨੂੰ
ਸਦੀਕ ਸਾਹਿਬ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆਂ। ਕਿਵੇਂ ਦੇਖਦੇ ਹੋ ਜੀ ਜਿਹੜਾ ਕਿ ਸੈਬੀ ਤੇ ਅਡਾਨੀਆਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਸਿੱਧੇ ਤੌਰ ਤੇ ਉੱਤੇ?
ਦਰਅਸਲ ਗੱਲ ਇਹ ਹੈ ਜੀ, ਕਈ ਗੱਲਾਂ ਨੇ, ਗੱਲ ਇੱਕ ਨਹੀਂ ਹੈ ਇਹ ਜੋ ਕੁਝ ਹੋ ਰਿਹਾ ਜੋ ਕਰ ਰਹੇ ਹੈ ਉਹ ਸਿਰਫ ਇਹ ਹੈ ਵੀ ਮੋਦੀ ਸਰਕਾਰ ਸੁਣ ਨਹੀਂ ਰਹੀ।
ਜੀ। ਜੀ, ਜੀ,
ਸੇਬੀ ਜਿਹਦੀ ਚੇਅਰਪਰਸਨ ਉਹਨਾਂ ਦੀ ਆਪਣੀ ਹੀ ਥਾਪੀ ਹੋਈ ਹੈ ਔਰ ਉਹਨੇ ਇੰਨਾ ਵੱਡਾ ਘਪਲਾ ਕੀਤਾ, ਜਿਹਨੇ ਪਹਿਲਾਂ ਇਨਕੁਆਇਰੀ ਕਰਕੇ ਕਹਿ ਦਿੱਤਾ ਵੀ ਨਹੀਂ, ਕੋਈ ਘਪਲਾ ਹੈ ਨਹੀਂ। ਹਾਂਜੀ, ਉਹਨਾਂ ਨੇ ਸ਼ੈਲ ਕੰਪਨੀ ਦੇ ਰਾਹੀਂ 20,000 ਕਰੋੜ ਰੁਪਈਆ ਲੋਕਾਂ ਦਾ, ਹਾਂਜੀ, ਇੱਥੋਂ ਬਾਹਰ ਕੱਢ ਕੇ, ਦੇਖੋ ਮੇਰੀ ਸਮਝ ਤੋਂ ਬਾਹਰ ਹੈ, ਮੇਰੀ ਸਮਝ ਤੋਂ ਬਾਹਰ ਹੈ ਬਈ ਇਹ ਹਿੰਦੁਸਤਾਨ ਦਾ ਪੈਸਾ ਬਾਹਰ ਲੈ ਕੇ ਜਾਂਦੇ ਨੇ, ਹਿੰਦੁਸਤਾਨ ਵਾਲੇ ਕੀ ਕਰਨਗੇ? ਇੱਥੇ ਜਿਹੜੇ ਗਰੀਬ ਲੋਕ ਨੇ, ਦਲਿਤ ਲੋਕ ਨੇ, ਪਛੜੇ ਲੋਕ ਨੇ, ਗਰੀਬ ਛੋਟਾ ਦੁਕਾਨਦਾਰ ਹੈ, ਛੋਟਾ ਇੰਡਸਟਰੀਅਲਿਸਟ ਹੈ, ਉਹ ਵਿਚਾਰੇ ਕੀ ਕਰਨਗੇ? ਇਹ ਮੈਨੂੰ ਸਮਝ ਤੋਂ ਬਾਹਰ ਹੈ ਵੀ ਮੋਦੀ ਜੀ ਕੀ ਸੋਚ ਕੇ ਪ੍ਰਾਈਮ ਮਿਨਿਸਟਰ ਬਣੇ ਨੇ ਜਾਂ ਕੀ ਸੋਚ ਕੇ ਕਿਸੇ ਬੰਦੇ ਨੇ ਇਹਨਾਂ ਨੂੰ ਅੱਗੇ ਕੀਤਾ ਹੈ।
ਬਿਲਕੁਲ, ਮੋਦੀ ਸਰਕਾਰ ਤਾਂ ਕਹਿੰਦੀ ਵੀ ਅਸੀਂ ਆਮ ਲੋਕਾਂ ਦੀ, ਕੀ ਲੱਗਦਾ ਫਿਰ ਇੱਥੇ ਲੱਗਦਾ ਵੀ ਆਮ ਲੋਕਾਂ ਦੀ ਹੈ ਕਿ ਮੋਦੀ ਸਰਕਾਰ?
ਇਹ ਤਾਂ ਤੁਸੀਂ ਵੀ ਜਾਣਦੇ ਹੋ। ਇੱਕ ਗੱਲ ਮੈਨੂੰ ਮੋਦੀ ਸਾਹਿਬ ਦੀ ਬੜੀ ਕਮਾਲ ਦੀ ਲੱਗਦੀ ਹੈ, ਕਹਿੰਦੇ ਮੈਂ ਕਾਂਗਰਸ ਮੁਕਤ ਭਾਰਤ ਬਣਾਉਂਗਾ। ਹੁਣ ਪਤਾ ਲੱਗਿਆ ਵੀ ਉਹ ਕਾਂਗਰਸ ਮੁਕਤ ਕਿਵੇਂ ਕਹਿੰਦੇ ਨੇ, ਉਹ ਸਾਰੇ ਕਾਂਗਰਸੀਆਂ ਨੂੰ ਪੈਸੇ ਦੇ ਕੇ ਉਧਰ ਲੈ ਜਾਂਦੇ ਨੇ।
ਬਿਲਕੁਲ,
ਹੋਰ ਕੋਈ ਗੱਲ ਨਹੀਂ ਹੈ। ਮੈਨੂੰ ਨਹੀਂ ਸੀ ਪਤਾ, ਮੈਂ ਕਿਹਾ ਸ਼ਾਇਦ ਇਹ ਆਪਣੀ ਕਾਰਗੁਜ਼ਾਰੀ ਦੇ ਨਾਲ, ਇਹ ਆਪਣੀ ਹਿੰਮਤ ਦੇ ਨਾਲ, ਆਪਣੇ ਕੰਮ ਦੇ ਨਾਲ, ਆਪਣੀ ਪਾਰਟੀ ਦੇ ਪ੍ਰੋਗਰਾਮਾਂ ਦੇ ਨਾਲ ਸ਼ਾਇਦ ਕਾਂਗਰਸੀ ਵਰਕਰਾਂ ਨੂੰ ਤੋੜ ਲੈਣੇ, ਵਰਕਰਾਂ ਨੂੰ ਉਧਰ ਲੈ, ਪਰ ਮੈਨੂੰ ਹੁਣ ਪਤਾ ਲੱਗਿਆ ਵੀ ਨਹੀਂ, ਇਹ ਸਾਰੀ ਪੈਸੇ ਦੀ ਖੇਡ ਹੈ, ਲਾਲਚ ਹੈ। ਜਿਹਨੂੰ ਲਾਲਚ ਦਿੰਦੇ ਨੇ ਉਹੀ ਬੰਦਾ ਉਧਰ ਤੁਰ ਜਾਂਦਾ।
ਸਦੀਕ ਸਾਹਿਬ, ਇੱਕ ਪਾਸੇ ਹੁਣ ਪੁਲਿਸ ਅੱਗੇ ਕਿਵੇਂ ਦੇਖੋਗੇ, ਅੱਗੇ ਵਧੋਗੇ ਫਿਰ ਹੁਣ?
ਕੋਈ ਗੱਲ ਨਹੀਂ, ਹੁਣ ਆਏ ਤਾਂ ਅੱਗੇ ਵਧਣ ਵਾਸਤੇ ਹੀ ਹੈ। ਹਾਂਜੀ, ਪ੍ਰਸ਼ਾਸਨ ਆਪਣਾ ਕੰਮ ਕਰਦਾ, ਅਸੀਂ ਆਪਣਾ ਕੰਮ ਕਰਾਂਗੇ।
ਹੁਣ ਅੱਗੇ ਕੀ ਮੰਗ ਕੀ ਕਰਦੇ ਹੋ, ਕਿਉਂਕਿ ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ ਦੇਸ਼ ਭਰ ਦੇ ਵਿੱਚ, ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਵੀ ਇਹ ਹਿੰਡਨਬਰਗ ਦੀ ਜਿਹੜੀ ਰਿਪੋਰਟ ਹੈ ਨਾ, ਉਹਦੇ ਤੇ ਦੁਬਾਰਾ ਇਨਕੁਆਰੀ ਹੋਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਹ ਵੱਖਰਾ ਹੋਣਾ ਚਾਹੀਦਾ, ਲੋਕਾਂ ਦੇ ਸਾਹਮਣੇ ਹੋਣਾ ਚਾਹੀਦਾ।
ਲੱਗਦਾ ਵੀ ਇਨਕੁਆਰੀ ਹੋਊਗੀ ਫਿਰ ਹੁਣ?
ਦੇਖੋ, ਗੱਲ ਇਹ ਹੈ, ਆਸ ਤੇ ਦੁਨੀਆ ਜਿਉਂਦੀ ਹੈ, ਉਮੀਦ ਰੱਖੀ ਹੋਈ ਹੈ ਵੀ ਅਸੀਂ ਆਪਣੀ ਕੋਸ਼ਿਸ਼ ਪੂਰੀ ਰੱਖਾਂਗੇ ਔਰ ਇਹ ਕੁਝ ਕਰਵਾ ਕੇ ਹਟਾਂਗੇ। ਅੱਜ ਨਹੀਂ ਹੋ, ਕੱਲ੍ਹ ਹੋ ਜੂ, ਕੱਲ੍ਹ ਨਹੀਂ ਹੋ, ਪਰਸੋਂ ਹੋ ਜੂਗਾ। ਐਸੀ ਗੱਲ ਨਹੀਂ ਹੈ, ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਕਹਿੰਦਾ ਸੀ ਮੈਂ ਕਾਂਗਰਸ ਮੁਕਤ ਭਾਰਤ ਬਣਾਉਂਗਾ, ਅੱਜ ਉਹ ਗੋਡੇ ਟੇਕੀ ਬੈਠਾ, ਅੱਖਾਂ 'ਚ ਅੱਗੇ ਗੱਲ ਨਹੀਂ ਕਰਦਾ। ਜਦੋਂ ਕਾਂਗਰਸ ਦੇ ਲੀਡਰ ਸਾਡੇ ਰਾਹੁਲ ਜੀ ਪਾਰਲੀਮੈਂਟ 'ਚ ਆਉਂਦੇ ਨੇ, ਉਹਨੂੰ ਪਤਾ ਲੱਗ ਜਾਂਦਾ, ਉਹਨੂੰ ਦੱਸਿਆ ਜਾਂਦਾ ਵੀ ਅੱਜ ਉਹ ਆਏ ਹੋਏ ਨੇ, ਉਸ ਦਿਨ ਉਹ ਜਾਂ ਤਾਂ ਵਿਦੇਸ਼ ਚਲਾ ਜਾਂਦਾ ਜਾਂ ਬਾਹਰ ਚਲਾ ਜਾਂਦਾ। ਸਾਨੂੰ ਕਈ ਵਾਰੀ ਅਖਬਾਰਾਂ 'ਚ ਪੜ੍ਹ ਕੇ ਬੜੀ ਖੁਸ਼ੀ ਹੁੰਦੀ ਹੈ ਵੀ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਭਾਰਤ ਆਉਣਗੇ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਵੀ ਭਾਰਤ ਦੇ ਪ੍ਰਧਾਨ ਮੰਤਰੀ ਅੱਜ ਭਾਰਤ ਆਉਣਗੇ। ਬੜੀਆਂ ਕਮਾਲ ਦੀਆਂ ਗੱਲਾਂ ਨੇ। ਖੈਰ, ਕੋਈ ਗੱਲ ਨਹੀਂ, ਵੇਲਾ ਬਹੁਤ ਬਲਵਾਨ ਹੁੰਦਾ, ਵਕਤ ਬਹੁਤ ਬਲਵਾਨ ਹੁੰਦਾ ਹੈ ਜੀ। ਇਹ ਹਿੰਦੁਸਤਾਨੀ ਲੋਕ ਭਗਤ ਨੇ, ਹਿੰਦੁਸਤਾਨੀ ਲੋਕ ਭੋਲੇ ਨੇ, ਹਿੰਦੁਸਤਾਨੀ ਲੋਕ ਮਿਹਨਤਕਸ਼ ਨੇ। ਇਹਨਾਂ ਦੀ ਮਿਹਨਤ, ਇਹਨਾਂ ਦੀ ਭਗਤੀ, ਇਹਨਾਂ ਦੀ ਹਿੰਮਤ ਅੱਗੇ ਆਊਗੀ ਔਰ ਇਹੋ ਜਿਹੇ ਚੋਰ ਲੁਟੇਰੇ, ਦੇਖੋ ਮੇਰੀ ਗੱਲ ਸੁਣੋ, ਸੱਚੀ ਗੱਲ ਇਹ ਹੈ ਬਈ ਇਸ ਵੇਲੇ ਮੁਲਕ ਦਾ ਪੈਸਾ ਚੋਰੀ ਹੋ ਰਿਹਾ ਔਰ ਕਰਵਾ ਰਹੇ ਨੇ, ਇਹ ਕਰਵਾ ਰਹੇ ਨੇ। ਹਾਂਜੀ, ਹੁਣ ਦੋ ਗੱਲਾਂ ਨੇ, ਬਲਕਿ ਦੋ ਵੀ ਨਹੀਂ, ਇੱਕੋ ਹੀ ਹੈ ਬਈ ਦੋ ਧੜੇ ਬਣੇ ਹੋਏ ਨੇ ਮੁਲਕ ਦੇ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਹਾਂਜੀ, ਉਹ ਜੋਕਾਂ ਜਿਹੜੀਆਂ ਨੇ ਨਾ, ਉਹ ਲੋਕਾਂ ਦਾ ਖੂਨ ਚੂਸ ਰਹੀਆਂ ਨੇ। ਅਸੀਂ ਇਸ ਗੱਲ ਨੂੰ ਰੋਕਣਾ ਹੈ।
ਧੰਨਵਾਦ। ਸੋ ਸਦੀਕ ਸਾਹਿਬ ਨੇ ਸਿੱਧੇ ਤੌਰ ਤੇ ਕਿਹਾ ਆ ਕਿ ਜਿਹੜੀ ਮੰਗ ਵੀ ਲੋਕਾਂ ਨੂੰ ਲੈ ਕੇ ਲੁੱਟ ਕੀਤੀ ਜਾ ਰਹੀ ਹੈ, ਉਹ ਲੁੱਟ ਹੁਣ ਅਸੀਂ ਨਹੀਂ ਹੋਣ ਦਿੱਤੀ ਜਾਵੇਗੀ। ਇਹੀ ਤਸਵੀਰਾਂ ਦੇ ਵਿੱਚ ਉਹਨਾਂ ਦੱਸਿਆ। ਹੁਣ ਪ੍ਰੋਟੈਸਟ ਜਿਹੜਾ ਕਿ ਸ਼ੁਰੂ ਕਰਤੇ ਵੀ ਹੈ, ਅੱਗੇ ਵੀ ਜਿਹੜਾ ਕਿ ਉਹਨਾਂ ਵੱਲੋਂ ਵਧਿਆ ਜਾਵੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਚੰਡੀਗੜ੍ਹ।